ਪਰਮਾਤਮਾ ਪ੍ਰਗਟ ਹੋਇਆ ਆਪਣੇ ਸ਼ਬਦ ਦੇ ਵਿੱਚ ਸੰਸਾਰ ਪ੍ਰਗਟ ਹੋਇਆ ਫਿਰ ਸ਼ਬਦ ਹਰ ਮਨੁੱਖ ਆਪਣੇ ਬੋਲ ਦੇ ਰਾਹੀਂ ਪ੍ਰਗਟ ਆਉਂਦਾ ਹੈ ਸ਼ਬਦ ਦੇ ਰਾਹੀਂ ਪ੍ਰਗਟ ਆਉਂਦਾ ਹੈ ਵੇਖ ਕੇ ਕੁਝ ਨਹੀਂ ਪਤਾ ਚੱਲਦਾ ਬਤਨੇ ਸਾਰੇ ਬੈਠੇ ਉਸਤਾਦੀ ਮਾ ਵੇਖਣ ਨਾਲ ਉਮਰ ਦਾ ਪਤਾ ਚੱਲ ਜਾਏਗਾ ਕਿ ਬਿਰਧ ਹੈ ਕਿ ਜਵਾਨ ਹੈ ਇਹ ਬੱਚਾ ਹੈ ਉਮਰ ਦੇ ਅੰਦਾਜ਼ੇ ਲੱਗ ਜਾਣਗੇ वेख के कपड़िया का पता चलेगा हुआ हो है वेख के रंग रूप का पता चलेगा वेख के इतना पता चलेगा स्त्री है कि पुरुष है बच्चा है कि जवान है गोरा है काला है सांवरा है कपड़े कैसे हैं और कुछ भी नहीं पता चलेगा ये मनुख की है ये मनुख की है रजोगुणी है तमोगुणी है सतोगुणिय है शांतमयी है क्रोधी है धार्मिक है अधार्मिक है दुखी है सुखी है कुछ भी नहीं पता चलेगा हर मन को प्रगट होता है अपने शब्द विच अपने बोलन दे राही शिक्षा दी साहब कहंदे ने ता मर दे सुखन न गुफ्ता वाशद ऐबो होनर ने गुफ्ता वाशद ਜਿਤਨੇ ਚਿਰ ਤੱਕ ਪੰਜ 10 ਦਿਨ ਕਿਸੇ ਦੀ ਬੋਲ ਚਾਲ ਨਾ ਸੁਣੀਏ ਪਤਾ ਹੀ ਨਹੀਂ ਚੱਲਦਾ ਮਨੁੱਖ ਦਾ ਮਨੁੱਖ ਕੀ ਹੈ ਕਪੜਿਆਂ ਤੋਂ ਧੋਖਾ ਲੱਗ ਸਕਦਾ ਹੈ ਰੰਗ ਰੂਪ ਤੋਂ ਧੋਖਾ ਲੱਗ ਸਕਦਾ ਹੈ ਲੱਗਦਾ ਹੈ ਜੋ ਮਨੁੱਖ ਦਾ ਰੰਗ ਹੈ ਜੋ ਮਨੁੱਖ ਦਾ ਰੂਪ ਹੈ ਜੋ ਮਨੁੱਖ ਦੇ ਕਪੜੇ ਨੇ ਜੋ ਮਨੁੱਖ ਦੀ ਉਮਰ ਹੈ ਇਸ ਤੋਂ ਉਸ ਮਨੁੱਖ ਦੇ ਸੁਭਾਅ ਦਾ ਅੰਦਾਜ਼ਾ ਨਹੀਂ ਲੱਗਦਾ ਕੁਝ ਵੀ ਨਹੀਂ ਪਤਾ ਚੱਲਦਾ ਬੋਲ ਚਾਲ ਤੋਂ ਪਤਾ ਚੱਲਦਾ ਪਰਮਾਤਮਾ ਪ੍ਰਗਟ ਹੋਇਆ ਆਪਣੇ ਸ਼ਬਦ ਤੋਂ ਮਨੁੱਖ ਦੇ ਹੋਂਦ ਪ੍ਰਗਟ ਹੋਣ ਦੀ ਸ਼ਬਦਾਂ ਤੋਂ ਬੋਲ ਚੱਲ ਪਰਮਾਤਮਾ ਪ੍ਰਗਟ ਹੋਇਆ ਸ਼ਬਦ ਤੋਂ ਉਹ ਸ਼ਬਦ ਕੀ ਹੈ ਉਸ ਸ਼ਬਦ ਨੂੰ ਜਿਨ੍ਹਾਂ ਨੇ ਪਕੜਿਆ ਤੇ ਸਮਝਿਆ ਬਸ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਉਹਨਾਂ ਅਵਤਾਰਾਂ ਦੇ ਰਾਹੀਂ ਸ਼ਬਦ ਪ੍ਰਗਟ ਹੋਇਆ ਇਸ ਵਾਸਤੇ ਅਵਤਾਰਾਂ ਦਾ ਸਰੀਰ ਗੁਰੂ ਨਹੀਂ ਹੈ ਉਹ ਸ਼ਬਦ ਗੁਰੂ ਹੈ ਮੱਲਾ ਪਹਿਲਾ ਮੱਲਾ ਦੂਜਾ ਮੱਲਾ ਤੀਜਾ ਮੱਲਾ ਚੌਥਾ ਮੱਲਾ ਕਹਿੰਦੇ ਨੇ ਮਕਾਨ ਸ਼ਬਦ ਮਕਾਨ ਬਦਲਦਾ ਰਹੇ ਹੈ ਇਹ ਸ਼ਬਦ ਪ੍ਰਗਟ ਹੋਇਆ ਪਹਿਲੇ ਮਕਾਨ ਦੇ ਵਿੱਚ ਮੱਲਾ ਪਹਿਲਾ ਫਿਰ अवतारी पुरुष ਦੀ ਇਹ ਸੋਚਣੀ ਸ਼ਬਦ ਲੰਬੇ ਸਮੇਂ ਤੱਕ ਕੰਮ ਕਰੇ ਜੋ ਮੈਂ ਜਾਣੇ ਬਹੁਤ ਸਾਰੀ ਦੁਨੀਆ ਜਾਣ ਲਵੇ ਜੋ ਮੈਂ ਸਮਝਿਆ ਬਹੁਤ ਹੀ ਸਮਝ ਜਾ ਕਹਿੰਦੇ ਨੇ ਜਦ ਬਾਹਰ ਦਾ ਧਨ ਬੰਦੇ ਨੂੰ ਪ੍ਰਾਪਤ ਹੁੰਦਾ ਹੈ ਤਾਂ ਮਨੁੱਖ ਉਸ ਨੂੰ ਛੁਪਾਂਦਾ ਹੈ ਔਰ ਇੱਕ ਸ਼ੂਮਪਣਾ ਵੀ ਪੈਦਾ ਹੁੰਦਾ ਹੈ ਮੈਂ ਹੀ ਚੋਟੀ ਦਾ ਧਨਵਾਨ ਬਣ ਜਾਵਾਂ ਬਾਕੀ ਨਹੀਂ ਬਾਕੀ ਮੇਰੀ ਬਰਾਬਰੀ ਤੇ ਨਹੀਂ ਆਣਾ ਚਾਹੀਦਾ राजनीति भी इस तड़ी है राजनीतिक हमेशा उसे तो डर उसके पिछे खड़ा उदी है नंबर दो कोशिश कि दोशिश ऐसा धक्का मारिए बहुत पिछे चला जाए क्योंकि जो मेरे पिछे खड़ा है एक कदम इसने पुटे तो मेरी बराबरी ते आ जाएगा, और एक कदम पुटे तो अगे निकल जाएगा इस वासनैतिक जिस जीने ਛੜ ਕੇ ਸਿੰਘਾਸਣ ਤੱਕ ਪਹੁੰਚਦੇ ਨੇ ਉਸ ਜੀਨੇ ਨੂੰ ਤੋੜ ਦਿੰਦੇ ਨੇ ਉਸ ਪੌੜੀ ਨੂੰ ਤੋੜ ਦਿੰਦੇ ਨੇ ਦੂਜਾ ਨਾ ਛੜੇ ਲੇਕਿਨ ਜਿਸ ਜੀਨੇ ਤੇ ਛੜ ਕੇ ਇੱਕ ਅਵਤਾਰੀ ਪੁਰਸ਼ ਪਰਮਾਤਮਾ ਤੱਕ ਪਹੁੰਚਦਾ ਹੈ ਉਸ ਜੀਨੇ ਨੂੰ ਸੰਵਾਰਦਾ ਹੈ ਸ਼ਿੰਗਾਰ ਬਹਿ ਕੇ ਹੋਰ ਵੀ ਪਹੁੰਚੇ ਹੋਰ ਵੀ ਪਹੁੰਚੇ ਬਸ ਇੰਨੀ ਹੋ ਗਈ ਜੋ ਮੈਂ ਜਾਣੇ ਸਾਰਾ ਜਗਤ ਜਾਣ ਲਵੇ ਨੌਖੰਡ ਪ੍ਰਿਥਵੀ ਦਾ ਭਰਮਣ ਹੈ ਗੁਰੂ ਨਾਨਕ ਦਾ ਹੈਰਾਨਗੀ ਹੈ ਜੋ ਮੈਂ ਜਾਣੇ ਸਾਰਾ ਸੰਸਾਰ ਜਾਣ ਲਵੇ ਜੋ ਮੈਂ ਰਸ ਮਾਣੇ ਸਾਰੇ ਹੀ ਰਸ ਮਾਣ ਲੈ ਜੋ ਆਨੰਦ ਮੇਰੇ ਕੋਲ ਹੈ ਸਾਰੇ ਮਾਣ ਲੈ ਜਿਦਾ ਜਿਦਾ ਸ਼ਬਦ ਨੂੰ ਸੁਣਾਉਂਦੇ ਰਹੇ ਤੋ ਸਰੀਰ ਤੇ ਸਮੇਂ ਦਾ ਹਿੱਸਾ ਹੈ ਬਿਰਧ ਹੋ ਗਿਆ ਸਰੀਰ ਮੈਂ ਫਿਰ ਅਰਜ਼ ਕਰਾਂ ਕੰਨ ਚਾਏ ਅਵਤਾਰਾਂ ਦਾ ਦੇਵੀ ਦੇਵਤਿਆਂ ਦਾ ਕਿਸੇ ਦਾ ਵੀ ਹੈ ਕੰਨ ਨੂੰ ਕਾਲ ਖਾ ਜਾਏਗਾ ਕਾਲ ਪਾਇ ਬ੍ਰਹਮਾ ਬਵਦਰਾ ਕਾਲ ਪਾਇ ਸ਼ਿਵ ਜੂ ਅਵਤਾਰਾ ਕਾਲ ਪਾਇ ਕਰਬਸਨ ਪ੍ਰਗਾਸਾ ਸਕਲ ਕਾਲ ਕਾ ਕਿਉ ਤਮਾਸ਼ਾ ਸਮੇਂ ਦੇ ਜੋ ਕੁਝ ਬਣਿਆ ਮਿਟੇਗਾ ਸਰੀਰ ਸਮੇਂ ਦੇਚ ਬਣਿਆ ਕਾਲ ਦੇਚ ਬਣਿਆ ਇਸ ਵਾਸਤੇ ਗੁਰੂ ਘਰ ਦੇਚ ਕਹਿ ਦਿੱਤਾ ਸਰੀਰ ਗੁਰੂ ਨਹੀਂ ਹੈ ਤੇ ਮਿਟ ਜਾਂਦਾ ਹੈ ਫਿਰ ਕੀ ਕਰੋਗੇ ਫਿਰ ਕੀ ਕਰੋਗੇ ਸ਼ਬਦ ਲੰਬੇ ਸਮੇਂ ਤੱਕ ਕੰਮ ਕਰੇ ਉਸੇ ਸ਼ਬਦ ਨੂੰ ਪ੍ਰਵੇਸ਼ ਕਰਾ ਦਿੱਤਾ ਗੁਰੂ ਨਾਨਕ ਨੇ ਲੈਣੇ ਦੇ ਅੰਦਰ ਉਹ ધਨ ਗੁਰੂ ਅੰਗਦ ਦੇਵ ਜੀ ਮੱਲਾ ਦੂਜਾ ਮਕਾਨ ਦੂਜਾ ਉਹ ਸ਼ਬਦ ਹੁਣ ਦੂਜੇ ਮਕਾਨ ਦੇ ਤੀਜੇ ਮਕਾਨ ਦੇ ਚੌਥੇ ਮਕਾਨ ਦੇ ਜੋਤ ਉਹ ਹਾ ਜੁਗਤ ਸਹਿ ਕਾਇਆ ਫੇਰ ਪਲਟ ਗਿਆ ਸ੍ਰੀ ਕ੍ਰਿਸ਼ਨ ਪ੍ਰਗਟ ਹੋਏ ਗੀਤਾ ਦੇ ਰਾਹੀਂ ਜੀ ਤੈਨੂੰ ਇੱਕ ਪਾਸੇ ਕਰ ਦੋ ਪ੍ਰਸ਼ੰਨ ਦੀ ਹੋਂਦ ਨਹੀਂ ਪ੍ਰਗਟ ਹੋ ਸਕਦੀ ਗੁਸਤਾਖੀ ਨਾਲ ਹਰੇ ਮਨੁੱਖ ਆਪਣੇ ਬੋਲ ਵਿੱਚ ਪ੍ਰਗਟ ਹੁੰਦਾ ਹੈ ਪਰਮਾਤਮਾ ਤੱਕ ਬੋਲ ਦੇ ਵਿੱਚ ਪ੍ਰਗਟ ਹੋਇਆ ਹੈ ਸ਼ਬਦ ਦੇ ਕੁਰਾਨ ਦੇ ਰਾਹੀਂ ਮੁਹੰਮਦ ਸਾਹਿਬ ਪ੍ਰਗਟ ਹੋਏ ਨਾਨਕ ਜੀ ਕੁਰਾਨ ਤੇ ਪਤਾ ਨਹੀਂ ਕਿੰਨੇ ਸੰਤ ਭਗਤ ਇਸ ਦੁਨੀਆ 'ਚ ਹੋਏ ਹੋਰ ਕਹੇ ਤੇ ਤੁਦ ਨੂੰ ਗਾਵਨ ਸੇਮੇ ਚੇਤਨਾਵਨ ਨਾ ਨਹੀਂ ਚਾਹ ਵਿਚਾਰੇ हे ਪ੍ਰਭੂ ਪਤਾ ਨਹੀਂ ਕਿਤਨਿਆਂ ਨੇ ਤੈਨੂੰ ਗਾਵੇ ਆ ਤੇਰੇ ਨਾਲ ਜੁੜ ਗਏ ਮੁਕਤ ਵੀ ਹੋਏ ਪਰ ਉਹਨਾਂ ਦੇ ਕਦਮਾਂ ਦੇ ਨਿਸ਼ਾਨ ਜ਼ਮੀਨ ਤੇ ਨਹੀਂ ਬਣੇ ਕੁਝ ਬੋਲੇ ਹੀ ਨਹੀਂ ਪ੍ਰਮਾਤਮਾ ਦੇ ਸ਼ਬਦ ਨੂੰ ਪ੍ਰਗਟ ਨਾ ਕਰ ਸਕੇ ਸ਼ਬਦ ਦਾ ਆਨੰਦ ਮਾਣ ਸਕੇ ਸ਼ਬਦ ਨਾਲ ਜੁੜ ਕੇ ਮੁਕਤ ਹੋ ਗਏ ਪਰ ਸ਼ਬਦ ਨੂੰ ਉਸ ਅਨਭਵ ਨੂੰ ਪ੍ਰਗਟਾ ਨਾ ਕਰ ਸਕੇ जे प्रगट कर सकते हैं अवतार श्रेणी च वो आ जाते हैं फिर भारत के ऋषि मुनिया ने वंट की थी चार कला अवतार है अठ कला अवतार है अंशा अवतार है अंश मातर है अपने बोलों के राही किसी ने थोड़ा प्रगट किया किसी ने बहुत प्रगट किया किसी ने बहुत प्रगट किया कोई सोलह कला अवतार अवतार मैं फिर अर्ज करा परमात्मा तो शब्द होया शब्द तो संसार होया वो तो शब्द की है जिस तो संसार होया संसार आया है, तो जिस शब्द दे राही संसार आया है संसार उसे शब्द दे राही वापस भी जाएगा उत्पत्ति परले शबदे हो उत्पत्ति उस तो है तो परले भी उस तो जिस दरवाजे दे गुरुद्वारा साहब के अंदर आए हो इसी दरवाजे राही बाहर जाओगे और की है। ਸ਼ਬਦ ਤੋਂ ਸੰਸਾਰ ਆਇਆ ਹੈ ਸ਼ਬਦ ਦੇ ਰਾਹੀਂ ਵਾਪਸੀ ਹੋਏਗੀ ਸੰਸਾਰ ਦੇ ਅੱਜ ਨਹੀਂ ਕੱਲ 100 ਸਾਲ ਬਾਅਦ ਹਜ਼ਾਰਾਂ ਸਾਲ ਬਾਅਦ ਕਰੋੜਾਂ ਅਰਬਾਂ ਸਾਲ ਬਾਅਦ ਪੱਥਰ ਵੀ ਇੱਕ ਦਿਨ ਜਾਣਗੇ ਪਰਮ ਨੂਰ ਬਣਨਗੇ ਮਿੱਟੀ ਬਣਨਗੇ ਬਨਸਪਤੀ ਬਣਨਗੇ ਪਸ਼ੂ ਪੰਛੀ ਬਣਨਗੇ ਫਿਰ ਮਨੁੱਖ ਬਣਨਗੇ ਫਿਰ ਕਿਧਰੇ ਜਾ ਕੇ ਸਾਧਨਾ ਤਪੱਸਿਆ ਕਰ ਕੇ ਫਿਰ ਪਰਮਾਤਮਾ ਦੇ ਪਰਮਾਤਮਾ ਹੋਣਗੇ ਸੂਰਜ ਕਿਰਨ ਮਿਲੇ ਜਲ ਕਲ ਜਲ ਹੋਆ RAM ਜੋਤੀ ਜੋਤ ਰਲੀ ਸੰਪੂਰਨ ਤਿਆਰ ਜਿਸ ਸ਼ਬਦ ਦੇ ਰਾਹੀਂ ਸੰਸਾਰ ਆਇਆ ਉਸੇ ਦੇ ਰਾਹੀਂ ਵਾਪਸ ਆਉਣਾ ਉਸ ਸ਼ਬਦ ਦੀ ਰੂਪ ਰੇਖਾ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਨਾਨਕ ਭਗਤ ਕਬੀਰ ਸਾਰੇ ਸੰਤ ਜਨ ਦੱਸਦੇ ਨੇ ਓਮਕਾਰ ਓਮਕਾਰ ਇੱਕ ਧੁਨ ਉਪਜੇ ਇੱਕੋ ਰਾਗ ਅਲਾਪੇ ਗੁਰੂ ਅਰਜਨ ਦੇਵ ਜੀ ਮਹਾਰਾਜ ਓ ਅੰਕਾਰ ਆਦਮੇ ਜਾਣਾ ਲਿਖਿਆ ਰਮੇਟੇ ਤਾਏ ਨਮਾਨਾ ਭਗਤ ਕਵੀ ਓ ਅੰਕਾਰ ਆਦ ਕਥਨੇ ਅਨਾਦ ਧਨ ਗੁਰ ਗੋਬਿੰਦ ਸਿੰਘ ਜੀ ਮਹਾਰਾਜ ਫੇਰ ਮੁਕਤਸਰ ਮੈਂ ਅਰਜ਼ ਕਰਾਂ ਗੁਰੂ ਨਾਨਕ ਨੇ ਤੇ ਏਕਾ ਟਕ ਲਾ ਦਿੱਤਾ ਇੱਕ ਇਹੀ ਸ਼ਬਦ ਹੈ ਓ ਅੰਕਾਰ ਜਿਸ ਤੋਂ ਜਗਤ ਆਇਆ ਜਿਸ ਤੋਂ ਸੰਸਾਰ ਆਇਆ ਇੱਕ ਓ ਅੰਕਾਰ ਦੂਜਾ ਨਹੀਂ ਬਾਣੀ ਵੀ ਪੂਰੀ ਰਚ ਦਿੱਤੀ ਉਸ ਬਾਣੀ ਦਾ ਨਾਮ ਵੀ ਹੈ ਓ ਅੰਕਾਰ ਓ ਅੰਕਾਰ ਬ੍ਰਹਮਾ ਉਤਪਤੀ ਓਮਕਾਰ ਕੀ ਆਜਨਿਤ ਓਮਕਾਰ ਸਹਿਲ ਜੁਗ ਬੈ ਓਮਕਾਰ ਬੇਦ ਨਿਰਮਇ ਮਨੁਖ ਪ੍ਰਗਟ ਹੁੰਦਾ ਆਪਣੇ ਸ਼ਬਦਾਂ ਦੇ ਨਾਲ ਹੀ ਪ੍ਰਮਾਤਮਾ ਪ੍ਰਗਟ ਹੋਇਆ ਆਪਣੇ ਸ਼ਬਦ ਦੇ ਨਾਲ ਅਸੀਂ ਜੋ ਬੋਲਾ ਰਹੇ ਪ੍ਰਗਟ ਹੁੰਦਾ ਇਹਨੂੰ ਆਹਤ ਸ਼ਬਦ ਕਹਿੰਦੇ ਨੇ ਆਹਤ ਛੋਟ ਤੋਂ ਜਿਹੜੀ ਆਵਾਜ਼ ਪੈਦਾ ਹੁੰਵੇ ਦੋ ਵਸਤੂਆਂ ਦੀ ਛੋਟ ਤੋਂ ਪਮਣ ਮਾਸ ਨਭੀ ਨਾਲ ਟਕਰੰਦੀ ਹੈ ਆਵਾਜ਼ ਬਣਦੀ ਹੈ ਤੁਣ ਬਣਦੀ ਹੈ ਅੱਖਰ ਬਣ ਕੇ ਜ਼ਬਾਨਬਾਰ ਪ੍ਰਗਟ ਕਰ ਦਿੰਦੀ ਹੈ ਦੋ ਚੀਜ਼ਾਂ ਦੇ ਟਕਰਾਓ ਤੋਂ ਜਿਹੜੀ ਆਵਾਜ਼ ਬਣੇ ਸਾਡੇ ਕੰਨ ਜੋ ਕੋਈ ਸੁਣਦੇ ਨੇ ਆਹਤ ਸ਼ਬਦ ਹੈ ਆਹਤ ਕਹਿੰਦੇ ਨੇ ਝੋਟ ਨੂੰ ਪਰਮਾਤਮਾ ਦਾ ਸ਼ਬਦ ਕਿਸੇ ਝੋਟ ਤੋਂ ਨਹੀਂ ਪੈਦਾ ਹੋਇਆ ਉਸ ਤੋਂ ਸਵੈਮ ਪੈਦਾ ਹੋਇਆ ਇਸ ਵਾਸਤੇ ਉਸ ਨੂੰ ਅਨਾਹਦ ਕਹਿੰਦੇ ਨੇ ਔਰ ਉਹ ਸ਼ਬਦ ਵਿਆਪਕ ਹੈ ਸਹਿ ਲੋਕਾਂ ਵਿੱਚ ਸ਼ਬਦ ਰਵਿਆ ਹੈ ਆਪ ਗਿਆ ਮਨ ਮਾਨੇ ਉਹ ਸ਼ਬਦ ਉਹ ਸ਼ਬਦ ਸੰਗੀਤਮਈ ਹੈ ਰਾਗਮਈ ਹੈ ਸੰਗੀਤ ਨੂੰ ਗਾ ਕੇ ਪ੍ਰਗਟ ਕੀਤਾ ਸੰਗੀਤਕਾਰਾਂ ਨੇ ਵੱਖ-ਵੱਖ ਸਾਜ਼ਾਂ ਦੇ ਨਾਲ ਔਰ ਇਹ ਸਾਜ਼ ਸਾਰੇ ਦੇ ਸਾਰੇ ਪੰਜ ਸ਼੍ਰੇਣੀਆਂ ਵਿੱਚ ਆ ਜਾਂਦੇ ਨੇ ਪੰਜ ਤਰ੍ਹਾਂ ਦੇ ਤਤ, ਵਿਤ, ਘਣ, ਨਾਦ, ਸੁਰਗਤ ਤਤ ਤੰਤੀ ਵਿਤ ਚਰਮ ਕਾ ਘਣ ਕਾ ਸੇ ਕਾ ਜਾਨ ਨਾਦ ਸ਼ਬਦ ਘਟ ਕੋ ਕਹੇ ਸੁਗਰ ਸਵਾਸ ਪਹਿਚਾਨ ਸੰਤੀ ਸਾਸ ਸਿਤਾਰ ਹੈ ਬਿਨਰਵਾ ਹੈ ਬੀਨਾ ਹੈ ਉਂਗਲੀਆਂ ਦੇ ਟਕਰਾਓ ਤੋਂ ਲੋਹੇ ਦੇ ਟੁਕੜੇ ਦੇ ਟਕਰਾਓ ਤੋਂ ਧੁਨ ਪੈਦਾ ਹੁੰਦੀ ਹੈ ਵਿਤ ਚਮਰ ਚਮੜੇ ਦੇ ਮੜੇ ਵੈਸਾ ਫਿਰ ਜਾਣੇ ਧਾਤੂਆਂ ਨਾਲ ਧਾਤੂਆਂ ਟਕਰਾਉਣ ਪਿੱਤਲ ਨਾਲ ਪਿੱਤਲ ਸੋਨੇ ਨਾਲ ਸੋਨਾ ਚਾਂਦੀ ਨਾਲ ਚਾਂਦੀ ਧਾਤੂਆਂ ਦੇ ਟਕਰਾਓ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਘੜੇ ਉੱਤੇ ਥਾਪ ਮਾਰੀਏ ਜਿਹੜੀ ਆਵਾਜ਼ ਪੈਦਾ ਹੁੰਦੀ ਉਹਨੂੰ ਨਾਦ ਸ਼ਬਦ ਕਹਿੰਦੇ ਨੇ ਸ਼ੈਣਾਈ ਹੈ ਮੁਰਲੀ ਹੈ ਹਾਰਮੋਨੀਅਮ ਹੈ ਜਾਂ ਮਨੁਖ ਹੈ ਤੇ ਪਵਨ ਦੇ ਟਕਰਾਓ ਤੋਂ ਆਵਾਜ਼ ਪੈਦਾ ਹੁੰਦੀ ਇਹਨੂੰ ਸੁਗਰ ਸ਼ਬਦ ਕਰਕੇ ਕਹਿੰਦੇ ਨੇ ਤਤ ਤੰਤੀ ਇਤ ਚਰਮ ਕਾ ਘਣ ਕਾ ਅਸੀ ਕਾ ਜਾਨ ਨਾਦ ਸ਼ਬਦ ਸਭ ਘਟ ਕੋ ਕਹੈ ਸੁਗਰ ਸਵਾਸ ਪਹਿਚਾਨ ਇਹ ਪੰਜ ਤਰ੍ਹਾਂ ਦੇ ਸ਼ਬਦ ਨੇ ਉਹ ਜਿਹੜਾ ਉਹ ਅਹੰਕਾਰ ਦੀ ਧੁਨ ਪ੍ਰਗਟ ਹੋਈ ਉਹ ਵਿੱਚ ਇਹਨਾਂ ਸਾਰੇ ਸਾਜ਼ਾਂ ਦੀ ਆਵਾਜ਼ ਸੀ ਸੰਗੀਤਮਈ ਰਾਗਮਈ ਵਾਜੇ ਨਾਦ ਅਨੇਕ ਅਸ਼ੰਕਾ ਕਹਤੇ ਵਾਵਨ ਹਾਰੇ ਇਥੇ ਰਾਗਪਰੀ ਸਭ ਕਹੀਨ ਇਥੇ ਗਾਵਨ ਹਾਰੇ ਦੂਰ ਕਿਮ ਜਾਓ ਭਾਰਤ ਦੇ ਸੰਗੀਤ ਦੇ ਜਨਮਦਾਤੇ ਅਵਤਾਰ ਨੇ ਸੰਤ ਜਨ ਨੇ ਭਾਰਤ ਦੇ ਸਾਜ਼ਾਂ ਦੇ ਜਨਮਦਾਤੇ ਵੀ ਸੰਤ ਜਨ ਨੇ ਅਵਤਾਰੀ ਪੁਰਸ਼ ਨੇ हर अवतारी पुरुष न कोई ना कोई साज जुड़े हो कोई ना कोई संगीत की खास धारा भी जुड़ी हो खैर मैं ना परमात्मा प्रगट है अपने शब्द दे रहा है जिस तरह मनुख प्रगट हों अपने शब्द राय बोल दस दें बंदा शांतमई है बोल दस दें बंदा क्रोधी है बोल दस देंदे ने धीर जवान है बोल दस देंदे ने जल्दबाज है बोल दस देने तमां करोधी है ਬੋਲ ਦੱਸ ਦਿੰਦੇ ਨੇ ਤੇ ਮਹਾ ਮੋੜ ਹੈ ਬੋਲ ਦੱਸ ਦਿੰਦੇ ਨੇ ਤੇ ਸਹਿਣਾ ਸੋਜਵਾਨ ਬੋਲ ਬਹੁਤ ਕੁਝ ਦੱਸ ਦਿੰਦੇ ਨੇ ਤਾ ਮਰਦੇ ਸੁਖਨ ਨਾ ਗੁਫਤਾ ਬਾਸ਼ਦ ਐ ਬੋ ਉਨਰ ਨੇ ਗੁਫਤਾ ਬਾਸ਼ਦ ਪਰਮਾਤਮਾ ਆਪਣੇ ਸ਼ਬਦ ਦੇ ਰਾਹੀਂ ਪ੍ਰਗਟ ਹੈ ਐਸਾ ਸ਼ਬਦ ਧਰਮ ਦੀ ਸਾਧਨਾ ਹੈ ਉਸ ਨੂੰ ਸੁਣਨਾ ਔਰ ਜੋ ਸੁਣ ਲਵੇ ਗੁਰੂ ਨਾਲ ਜੁੜ ਗਏ ਬਸ ਇੰਨੀ ਗੱਲ ਹੈ ਸੋ ਗੁਰੂ ਕਰੋ ਜੇ ਬਹੁਰ ਨਾ ਕਰਨਾ ਭਗਤ ਕਵੀਰ ਸੋ ਗੁਰ ਕਰੋ ਜੇ ਬਹੁਰ ਨਾ ਕਰਨਾ ਐਸੇ ਮਰੋ ਜੇ ਬਹੁਰ ਨਾ ਮੰਨਣਾ ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾਂਖਾ ਨਾਮ ਦੇ ਦੇਖੋ ਸਾਰਾ ਗਿਆਨ ਸਾਰਾ ਅਨੁਭਵ ਸੇ ਸ਼ਬਦ ਵਿੱਚ ਹੈ ਸਿਰਫ ਸੁਰਤ ਦਾ ਸ਼ਬਦ ਨਾਲ ਜੁੜਨਾ ਅਨੁਭਵ ਪ੍ਰਕਾਸ਼ ਹੋ ਜਾਂਦਾ ਹੈ ਮਨੁੱਖ ਨੇ ਸਿਰਫ ਗੁਰੂ ਤੱਕ ਪਹੁੰਚਣਾ ਹੈ ਪਰਮਾਤਮਾ ਤੱਕ ਲੀਨ ਸੇ ਨਾ ਪਹੁੰਚ ਸਕਦਾ ਹੈ ਸ਼ਬਦ ਨੇ ਪਰਮਾਤਮਾ ਦੇ ਵਿੱਚ ਲੀਨ ਕਰ ਦੇਣਾ ਮਨੁੱਖ ਦੀ ਮਿਹਨਤ ਮਨੁੱਖ ਦੀ ਤਪੱਸਿਆ ਮਨੁੱਖ ਦੀ ਸਾਧਨਾ ਸ਼ਬਦ ਤੋਂ ਉੱਠਣਾ। ਅਲਾਪੇ ਸ਼ਬਦ ਨੂੰ ਗਾਵੇ ਸ਼ਬਦ ਨੂੰ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੇ ਕਹਿੰਦੇ ਨੇ ਜਿਨ੍ਹਾਂ ਜਿਨ੍ਹਾਂ ਬੋਲਾਂ ਵਿੱਚ ਪ੍ਰਮਾਤਮਾ ਦੇ ਗੁਣ ਝਲਕਦੇ ਪੈਂਦਾ ਆਇਆ ਹੈ ਬੈਰਾਗ ਹੈ ਸਮਦ੍ਰਿਸ਼ਟੀ ਹੈ ਪ੍ਰੇਮ ਹੈ ਨਿਰਵੈਰਤਾ ਹੈ ਨਿਰਭੈਤਾ ਹੈ ਐਸੇ ਐਸੇ ਸ਼ਬਦਾਂ ਨੂੰ ਗਾਣਾ ਪ੍ਰਮਾਤਮਾ ਦੇ ਗੁਣਾਂ ਨੂੰ ਆਪਣੇ ਜੀਵਨ ਵਿੱਚ ਪ੍ਰਗਟ ਕਰਨਾ ਹੈ ਔਰ ਜੋ ਨਹੀਂ ਗਾਉਂਦਾ ਸਾਹਿਬ ਕਹਿੰਦੇ ਨੇ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੇ ਕਹੋ ਨਾ ਅਨੇਕ ਹਰ ਭਜ ਮਨਾ ਜੇ ਬਿਦ ਜਲ ਕੋ ਮੇਂ ਤੋ ਮੈਂ ਮੁਕਤ ਸਰਸ ਕਰਾਂ ਸਮਾਪਤੀ ਕਰਾਂ ਕਿਉਂਕਿ ਗੁਰਮੁਖ ਪਿਆਰੇ ਨੇ ਜਥੇ ਨੇ ਇੱਕ ਸ਼ਬਦ ਵੀ ਪੜਨਾ ਪਰਮਾਤਮਾ ਪ੍ਰਗਟ ਹੈ ਆਪਣੇ ਸ਼ਬਦ ਦੇ ਰਾਹੀਂ ਮਨੁੱਖ ਪ੍ਰਗਟ ਹੁੰਦਾ ਹੈ ਆਪਣੇ ਸ਼ਬਦ ਦੇ ਰਾਹੀਂ ਪਰਮਾਤਮਾ ਦੇ ਅਖਰੀ ਅਰਥ ਨੇ ਪ੍ਰਕਾਸ਼ ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਗੁਰੂ ਹੈ ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ ਉਹ ਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ ਔਰ ਜੋ ਸ਼ਬਦ ਨੂੰ ਪ੍ਰਗਟ ਕਰਦੇ ਵੇ ਉਸ ਨੂੰ ਅਵਤਾਰ ਕਹਿੰਦੇ ਨੇ ਗੀਤਾ ਦੇ ਰਾਹੀਂ ਪਰਮਾਤਮਾ ਦਾ ਗਿਆਨ ਪ੍ਰਗਟ ਹੋਇਆ ਉਹ ਕ੍ਰਿਸ਼ਨ ਅਵਤਾਰ ਸ਼੍ਰੇਣੀ ਵਿੱਚ ਆ ਗਿਆ ਕੁਰਾਨ ਦੇ ਰਾਹੀਂ ਖੁਦਾ ਦਾ ਗਿਆਨ ਨੂੰ ਪ੍ਰਗਟ ਹੋਇਆ ਇਨਾ ਬੋਲਾਂ ਦੇ ਰਾਹੀਂ ਉਹ ਆਵਾਜ਼ ਪ੍ਰਗਟ ਹੋਈ ਤੇ ਮੁਹੰਮਦ ਸਾਹਿਬ ਪੈਗੰਬਰ ਬਣ ਗਏ ਅਵਤਾਰ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਭੂ ਦੇ ਬੋਲ ਖਸਮ ਦੇ ਬੋਲ ਪ੍ਰਗਟ ਹੋਏ ਕਦੋਂ ਪ੍ਰਗਟ ਹੋਉਂਦੇ ਨੇ ਜਦ ਮਨੁੱਖ ਦਾ ਆਪਣਾ ਮਨ ਚੁੱਪ ਹੋ ਜਾਏ ਤੇ ਪਰਮਾਤਮਾ ਦੇ ਬੋਲ ਸੁਣਾਈ ਦਿੰਦੇ ਨੇ ਜਿਹਨੂੰ ਸੁਣਾਈ ਦੇਣ ਲੱਗ ਪੈਂ ਸੰਤ ਹੈ ਭਗਤ ਹੈ ਪਰ ਜਿਹੜਾ ਸੁਣ ਕੇ ਪ੍ਰਗਟ ਵੀ ਕਰ ਸਕੇ ਉਹਨੂੰ ਅਵਤਾਰ ਕਹਿੰਦੇ ਹੈ बर कहते कोई अवतारी पुरुष एक छोटी जी गाथा दे मैं इस स्पष्ट करके समाप्ति कर दिया जैसे हरनाकश के घर भगत प्रहलाल गुरु ग्रंथ साहब जी महाराज की बाणी कहें कलरी धरती जिमें कमल का पुल पैदा हो गया कलरी धरती हरनाकश के घर इन्ना वाला भगत ਇਸ ਤਰ੍ਹਾਂ ਔਰਮ ਜ਼ੇਬ ਦੇ ਘਰ ਜ਼ੇਬਲ ਨਸਾ ਪੈਦਾ ਹੋ ਗਏ ਸੀ। ਉਹਦੀ ਬੱਚੀ ਬੜੀ ਧਾਰਮਿਕ ਸੀ। ਜਿਸ ਤਰ੍ਹਾਂ ਦੁਸ਼ਟ ਹਰਨਾਕਿਸ਼ ਦਾ ਇਹ ਬੱਚਾ ਬ੍ਰਮਗਿਆ ਨਹੀਂ ਹੋਇਆ। ਇਸ ਤਰ੍ਹਾਂ ਮਹਾਨ ਜ਼ੈ ਜ਼ਾਲਮ ਉਸ ਬਾਦਸ਼ਾਹ ਦੀ ਬੱਚੀ ਬੜੀ ਧਾਰਮਿਕ ਸੀ। ਸ਼ਾਇਦ ਆਪ ਨੂੰ ਪਤਾ ਹੋਵੇ। ਇਹਨੇ ਉਪਨਿਸ਼ਦਾਂ ਦਾ ਤਜਰਮਾ ਜੋ ਹੈ, ਟ੍ਰਾਂਸਲੇਸ਼ਨ ਕੀਤੀ ਸੀ ਪਰਸ਼ਿੰਦ ਦੇ। ਪਰਜਮਾ ਕੀਤਾ ਸੀ। फारसी ਦੇ ਲਿਖੇ ਹੋਏ ਦੇ ਗ੍ਰੰਥ ਮਿਲਦੇ ਨੇ ਲਖਨਊ ਵਿੱਚ ਜੰਮਦੇ। ਔਰ ਫਿਰ ਇਸਨੇ ਕੁਰਾਨ ਨੂੰ ਢਾਲਿਆ ਸੰਸਕ੍ਰਿਤ ਦੇ ਵਿੱਚ। ਉਹ ਵੀ ਖੁਦ ਅੰਦਾਜ਼ਾ ਲਾ। ਔਰ ਕਵਿਤਾ ਦੇ ਵਿੱਚ ਢਾਲਿਆ ਨਜ਼ਮ ਦੇ ਵਿੱਚ। ਇੰਨੇ ਵਿਦਵਾਨਸ। ਇਹ ਵਿਧਿਆ ਭਰੇ ਬਹੁਤ ਸਾਰੇ ਬੋਲ ਦੇ ਕਿਸ਼ੋਕ ਹੋਇਆ ਤੁਹਾਡੇ ਸਾਹਮਣੇ ਰੱਖਾਂਗਾ। ਮੁਖਤਸਰ। ਇਹਦੇ ਬੋਲ ਇੱਕ ਫਕੀਰ ਕੋਲ ਗਾਂਦੇ ਹੋਇਆ ਇੱਕ ਫਕੀਰ ਨੇ ਸੁਣਿਆ ਲੰਬਾ ਚੌੜਾ ਇਤਿਹਾਸ ਇਤਨਾ متاثر ਹੋਇਆ ਇਤਨਾ ਪ੍ਰਭਾਵਿਤ ਹੋਇਆ ਉਹਨੇ ਅਰਜ਼ੀ ਦੇ ਦਿੱਤੀ ਔਰੰਗਜ਼ੇਬ ਦੇ ਦਰਬਾਰ ਵਿੱਚ ਅਖੇ ਜਿਸ ਦੇ ਅੰਦਰ ਐਸਾ ਖੁਦਾਈ ਇਲਹਾਮ ਪ੍ਰਗਟ ਹੋਇਆ ਮੈਂ ਉਹਦੀ ਜ਼ਿਆਰਤ ਕਰਨੀ ਹੈ ਮੈਂ ਉਹਦੇ ਦੀਦਾਰ ਕਰਨਾ ਹੈ ਹੁਣ ਇਸਲਾਮੀ ਸ਼ਰਾ ਦਾ 55 వేరా సాల్ ది బచ్చి హో జాయే ఇస్లాం దేచ్ బుర్ఖా పహరా దేనే పర్దే చే رکھ దే జైబల్ న సాతే 40 సాల్ ది హో గీ సిఔరం జైబ నే షాదీ నే కీతీ సి కారణ తినే భీరా మార్దతే పర్ దే జై మార్దతే పేఓ ను جیل దేచ్ తడప తడవా కే మారేయా ఫిర్ ఖ్యాల్ ఆయా బచ్చి దా మੈਂ బ్యవాహ్ కర్వయా కదరే జోవై mere kul tafatna khol lage nahi kita ਜੇਬਲ ਨਾਲ ਸਾ ਤਾ ਜ਼ਿੰਦਗੀ ਕੁਆਰੀ ਹੋਈ ਜੇਬਲ ਸਾ ਦੇ ਕੁਝ ਸੰਸਕਾਰ ਤੇ ਦੂਜਾ ਉਸਨੇ ਇਹ ਦੇਖ ਲਿਆ ਪਿਓ ਨੇ ਮੇਰਾ ਘਰ ਤੇ ਵਸਾਣਾ ਨਹੀਂ ਮੈਂ ਆਪਣੇ ਹਿਰਦੇ ਦੇ ਘਰ ਦੇ ਚ ਖੁਦਾ ਨੂੰ ਕਿਉਂ ਨਾ ਲੈ ਆਵਾਂ ਬੰਦਗੀ ਕਰਨ ਲੱਗ ਪਈ ਅੱਠੇ ਪੈਰ ਨਾਮ ਜਪਣ ਲੱਗ ਪਈ ਕੁਰਾਨ ਦੀ ਤਲਾਵਤ ਕਰਦੀ ਹੈ ਤਸਬੀਹ ਫੇਰਦੀ ਹੈ ਅੱਲਾਹ ਅੱਲਾਹ ਜਪਦੀ ਰਹਿੰਦੀ ਹੁਣ ਜਿਹੜਾ ਮਨੋ ਕਿਤਨੀ ਮਿਹਨਤ ਕਰੇ ਇਤਨੀ ਸਾਧਨਾ ਕਰੇ ਕੁਛ ਨਾ ਕੁਛ ਤੇ ਰਸ ਕੁਛ ਨਾ ਕੁਛ ਤੇ ਅਨੁਭਵ ਦੀ ਜ਼ਿੰਦਗੀ 'ਚ ਪ੍ਰਗਟ ਹੁੰਦਾ ਹੈ ਪ੍ਰਗਟ ਹੋ ਕੇ ਉਹਦੇ ਬੋਲਾਂ 'ਚ ਬਰਕਤ ਆ ਗਈ ਉਹਦੇ ਬੋਲਾਂ ਦੇ ਸਤਿਅ ਆ ਗਈ ਉਹਦੇ ਬੋਲ ਮੁਤਾਸਰ ਕਰਨ ਲੱਗ ਪਏ ਉਹ ਫਕੀਰ ਇਤਨਾ ਮੁਤਾਸਰ ਹੋਇਆ ਉਹਨੇ ਅਰਜ਼ੀ ਲਿਖ ਦਿੱਤੀ ਪਰ ਔਰੰਗਜ਼ੇਬ ਆਪੇ ਕਬਾਰ ਹੋ ਗਿਆ ਇਹਨਾਂ ਲੋੜਤ ਕਿਸ ਤਰ੍ਹਾਂ ਕੀਤੀ ਲੇਕਿਨ ਫਕੀਰ ਮੰਨਿਆ ਪਰ ਮੰਨਿਆ ਫਕੀਰ ਸੀ ਮੁਸਲਮਾਨ ਜਿਸ ਦੀ ਕਦਮਬੋਸੀ ਹਾਸਲ ਕਰਨ ਦੇਚ ਫਖਰ ਮਹਿਸੂਸ ਕਰਦੇ ਸਨ ਫਕੀਰ ਨੂੰ ਆਖੇ ਕੱਲ ਆਵੇਂ ਮੈਂ ਪੁੱਛਾਂਗਾ ਜ਼ੈਬੁਲ ਨਸਾ ਕੋ ਕੱਲ ਆ ਤੋਰ ਦਿੱਤਾ ਮਹਿਲਾਂ ਦੇ ਅੰਦਰ ਜੈਸੇ ਆਇਆ ਤੇ ਮੱਥੇ ਤੇ ਤੀਵੜੀ ਵੇਖ ਕੇ ਵਟ ਵੇਖ ਕੇ ਜ਼ੈਬੁਲ ਨਸਾ ਨੇ ਪੁੱਛ ਲਿਆ ਅੱਬਾ ਹਜ਼ੂਰ ਮਿਜ਼ਾਜ ਤੇ ਠੀਕ ਨਹੀਂ ਗੱਲ ਕੀ ਹੈ ਇਤਨੇ ਉਦਾਸ ਇਤਨਾ ਚੈਗਾ ਤੁਹਾਡਾ ਕੁਮਲਾਇਆ ਹੋਇਆ ਅਰਜ਼ੀ ਅੱਗੋਂ ਰੱਖ ਦਿੱਤੀ ਉਸ ਅਰਜ਼ੀ ਨੂੰ ਪੜ੍ਹ ਕੇ ਬੋਲਾ ਨੂੰ ਪੜ੍ਹ ਕੇ ਜ਼ੇਬਲ ਨਸਾ ਹਸ ਪਈ ਔਰੰਗਜ਼ੇਬ ਕਹਿੰਦਾ ਬੇਟਾ ਤੂੰ ਤੇ ਇਸ ਤਰ੍ਹਾਂ ਹਸੇਂ ਜਿਵੇਂ ਕਿਸੇ ਮੂਰਖ ਤੇ ਹਸੀਦਾ ਜ਼ੇਬਲ ਨਸਾ ਕਹਿਣ ਲੱਗੀ ਇਹ ਅੱਖਰ ਲਿਖਣ ਵਾਲਾ ਕੋਈ ਬਹੁਤ ਸਿਆਣਾ ਹੋ ਨਹੀਂ ਸਕਦਾ ਉਹਨੂੰ ਜ਼ੇਬ ਕਹਿੰਦਾ ਨਹੀਂ ਉਹ ਤੇ ਫਕੀਰ ਹੈ ਬੜਾ ਪੜਾ ਲਿਖਿਆ ਹੈ ਬੜੇ ਉਸ ਦੇ ਖਲੀਫੇ ਚੇਲੇ ਨੇ ਉਹਦੀ ਕਦਮ ਉਸੇ ਹਾਸਲ ਕਰਨ ਦੇ ਵਿੱਚ ਲੋਕੀ ਫਕਰ ਮਹਿਸੂਸ ਕਰਦੇ ਨੇ ਉਹ ਤੇ ਮਹਾਨ ਹੈ ਜ਼ੇਬ ਸਾਨੂੰ ਇੱਕ ਦਲੀਲ ਬੜੀ ਪਰਬਲ ਦਿੰਦੇ ਆ ਅੱਬਾ ਹਜ਼ੂਰ ਅੱਖ ਵਿੱਚ ਕੋਈ ਰੜਕ ਪੈ ਜਾਏ। ਔਰ ਖਾਸ ਕਰਕੇ ਦੋਵੇਂ ਅੱਖਾਂ 'ਚ ਕੋਈ ਕੰਕਰੀ ਪੈ ਜਾਏ। ਅੱਖਾਂ ਵੇਖਣ ਤੋਂ ਅਸਮਰਥ ਹੋ ਜਾਂਦੀਆਂ। ਫਿਰ ਉਹ ਕੰਕਰੀ ਅੱਖਾਂ ਨੂੰ ਨਹੀਂ ਦਿਖਾਈ ਦੇਦੀ। ਦੂਜੇ ਨੂੰ ਕਹਿਣਾ ਪੈਂਦਾ ਮੇਰੀ ਅੱਖ 'ਚ ਕੀ ਪੈ ਗਿਆ। ਅੱਖ ਦੇ ਚੇਤੂਕ ਨਹੀਂ ਦੇਖਣ ਦੀ। ਮੈਂ ਉਸ ਫਕੀਰ ਨੂੰ ਦਸਾਂਗੀ ਤੇਰੀ ਅੱਖ 'ਚ ਇੱਕ ਕੰਕਰੀ ਹੈ ਤੋ ਕੱਢਾਂ ਦੇ। ਉਸ ਅਰਜ਼ੀ ਦੇ ਥੱਲੇ ਇੱਕ ਸ਼ੇਰ ਲਿਖ ਦਿੱਤਾ। ਇਰਾਨ افغانستان ਭਾਰਤ ਵਿੱਚ ਪਾਕਿਸਤਾਨ ਦੇ ਵਿੱਚ ਬੰਗਲਾਦੇਸ਼ ਇਹ ਸ਼ੇਰ ਬੜਾ ਮਸ਼ਹੂਰ ਹੈ ਸ਼ਾਇਰਾਂ ਦੀ ਦੁਨੀਆ ਵਿੱਚ ਵਿਦਵਾਨਾਂ ਦੀ ਦੁਨੀਆ ਵਿੱਚ ਦਰ ਸੁਖਨ ਪਿਨ ਹਾਸ਼ੋ ਦਮਦਰ ਬਰ ਗਏ ਗੁਲਮਾਨਿੰਦੇ ਬੂ ਹਰਛੇ ਦੇਦਨ ਮਹਿਲਦਾਰ ਹੀ ਦਰ ਸੁਖਨ ਬੇਨਦ ਮਰਾ ਇਹ ਸ਼ੇਰ ਲਿਖ ਦਿੱਤਾ ਅਖੇ ਬਾਪੂ ਹੈ ਅੱਬਾ ਹਜ਼ੂਰ ਦੇ ਦੇਣਾ ਉਸ ਫਕੀਰ ਨੂੰ ਸ਼ਰਮਸਾਰ ਹੋਵੇਗਾ ਰੋਏਗਾ ਵਾਕਈ ਇਸ ਸ਼ੇਰ ਨੂੰ ਪੜ੍ਹ ਕੇ ਫਕੀਰ ਸ਼ਰਮਸਾਰ ਹੋਇਆ ਮਾਫੀ ਮੰਗੀ ਉਸ ਗਰ ਸੁਖਨ ਪਿਨ ਹਾਸੋ ਦਮਦਰ ਬਰਗੇ ਗੁਲਮਾ ਨਿੰਦੇ ਬਹੁ ਹਰ ਛੇ ਦੀ ਦਨ ਮਹਿਲਦਾਰੀ ਦਰ ਸੁਖਨ ਬੇਨਦ ਮਰਾ ਇਹਦੇ ਜੋ ਕੁਛ ਉਹ ਕਹਿ ਰਹੀ ਹੈ ਮੁਖਤਸਰ ਮੈਂ ਅਰਜ਼ ਕਰਾਂ ਦੋ मनुख एक बगीचे को लंगे जा रहे हैं ते बगीचे दे चारों पासे फसील है उची दीवार है बगीचे च बड़े सुंदर सुंदर फूल ने महक बाहर आ रही है एक कहना है कितनी मधुर सुंदर महक आई है गुलाब दी दूसरा है कितने है गुलाब होवेगा किधर सानू महक आ गई दिल दिमाग मुत्तर हो गया ਅੱਗੇ ਜਾ ਕੇ ਫਿਰ ਕਹਿੰਦਾ ਕਿਤਨੀ ਮਧੁਰ ਕਿਤਨੀ ਸੁੰਦਰ ਮਹਿਕ ਆਈ ਹੈ ਨਰਗਿਸ ਦੀ ਚਮੇਲੀ ਦੀ ਮੋਗਰੇ ਦੀ ਪਰ ਇਹ ਕਿੱਥੇ ਨਹੀਂ ਕੋਲ ਹਉਣਗੇ ਫਿਦਰੇ ਮਹਿਕ ਆਈ ਹੈ ਮੋਤਰ ਹੋ ਗਏ ਜੇਬਲ ਨੂੰ ਸਾਹ ਕਹਿੰਦੀ ਹੈ ਜਿਸ ਨੂੰ ਮਹਿਕ ਦੇ ਚ ਫੁੱਲ ਦੇ ਦਰਸ਼ਨ ਨਹੀਂ ਹੋਏ ਜਿਹਨੂੰ ਸੁਗੰਧੀ ਦੇ ਫੁੱਲਾਂ ਦੇ ਦਰਸ਼ਨ ਨਹੀਂ ਹੋਏ ਕੋਨ ਨੂੰ ਫੁੱਲ ਦੇ ਦਰਸ਼ਨ ਕਰਨ ਦਾ ਕੋਈ ਹੱਕ ਨਹੀਂ ਕੋਈ ਹੱਕ ਨਹੀਂ ਹੈ ਫਕੀਰ ਮੇਰੀ ਮਹਿਕ ਤੇ ਮੇਰੇ ਬੋਲਾਂ 'ਚ ਸੀ ਮੇਰੀ ਸੁਗੰਧ ਤੇ ਮੇਰੇ ਬੋਲਾਂ 'ਚ ਸੀ ਤੇ ਮੇਰੇ ਬੋਲਾਂ 'ਚ ਮੈਨੂੰ ਤੂੰ ਨਹੀਂ ਦੇਖ ਸਕਿਆ ਕਿਉਂਕਿ ਹੱਡ ਮਾਸ ਨਾੜੀ ਦਾ ਪਿੰਡ ਪੰਜਰਾ ਕੇ ਦੇਖੇਗਾ ਜਿਹੜਾ ਅੱਜ ਹੈ ਤੇ ਕੱਲ ਨਹੀਂ ਕਿਹਦੇ ਕਹੇਗਾ ਮੈਂ ਤੇ ਪ੍ਰਗਟ ਹਾਂ ਆਪਣੇ ਬੋਲਾਂ 'ਚ ਦਰਸੁਪਨ ਪਿਨ ਹਾਂਸ਼ ਦਮਦਰ ਬਰ ਦੇ ਗੁਲਮ ਆਨੰਦ ਦੇ ਬੋ ਜਿਵੇਂ ਮਹਿਕ ਫੁੱਲ ਦੇ ਚਾਹਤੇ ਫੁੱਲ ਤੋਂ ਪ੍ਰਗਟ ਹੁੰਦੀ ਹੈ ਇਸ ਤਰ੍ਹਾਂ ਬੋਲ ਮੇਰੇ ਅੰਦਰ ਸੰਤ ਮੈਂ ਬੋਲਾਂ ਦੇ ਰਾਹੀਂ ਬਾਹਰ ਪ੍ਰਗਟ ਹੁੰਦੀ ਆ ਤੋ ਮੇਰੇ ਬੋਲਾਂ ਚ ਮੈਨੂੰ ਨਹੀਂ ਦੇਖ ਸਕਿਆ ਦਰ ਸੁਖੰਨ ਪਿਨ ਹੰਸਦਮ ਘਰ ਭਰ ਗਏ ਗੁਲ ਮਾਨੰਦੇ ਭੋ ਹਰਛੇ ਦੀਦਨ ਮਹਿਲਦਾਰੀ ਦਰ ਸੁਖਨ ਬੀ ਨਦਮਰਾ ਕਟਾਕਸ਼ਵੀ ਕੀਤਾ ਲੱਗਦਾ ਹੈ ਤੈਨੂੰ ਜ਼ੁਕਾਮ ਹੈ ਨਜ਼ਲਾ ਹੈ ਤੈਨੂੰ ਸੁਗੰਧ ਨਹੀਂ ਆਈ ਮਹਿਕ ਨਹੀਂ ਆਈ ਤੋ ਪੂਰਾ ਮੋਤਰ ਨਹੀਂ ਹੋਇਆ ਪਰਮਾਤਮਾ ਪ੍ਰਗਟ ਹੈ ਆਪਣੇ ਸ਼ਬਦ ਵਿੱਚ ਸ਼ਬਦ ਦੇ ਪ੍ਰਬੋਧ ਦੀ ਝਲਕ ਨਾ ਮਿਲੇ ਐਸਾ ਹੋ ਨਹੀਂ ਸਕਦਾ ਸ਼ਬਦ ਨਾਲ ਜੁੜਨਾ ਘਟਣਾ ਜੁੜਨਾ ਘਟਣਾ ਕਿਉਂਕਿ ਸ਼ਬਦ ਵੇਖਣ ਦਾ ਵਿਸ਼ਾ ਨਹੀਂ ਹੈ ਤੇ ਮਨੁੱਖ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ ਵੇਖ ਕੇ ਸ਼ਬਦ ਵੇਖਣ ਦਾ ਵਿਸ਼ਾ ਨਹੀਂ ਸੁਣਨ ਦਾ ਵਿਸ਼ਾ ਹੈ ਇਸ ਵਾਰ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਦੋਨੋਂ ਮੈਂ ਧਿਆਨ ध्यान में जाने गुरमुख अकथ कहानी जब धन गुरु ग्रंथ साहब जी महाराज गुरु अर्जन देव जी महाराज ने संवादना करके प्रकाश तो संग्रह करके लंबी चौड़ी दासत कथा उस दिन एक कथा हुई है दरबार साहब उस कथा दरबार साहब नहीं हुई बार हुई है मंजी साहब भाई गुरुदास मंजी साहब कथा करते रहे और उसी याद अजे तक कथा होंगी ਔਰ ਇੱਕ ਕਥਾ ਉਸ ਦਿਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਰਬਾਰ ਸਾਹਿਬ ਦੇ ਅੰਦਰ ਆਪ ਕੀਤੀ। ਉਹ ਜਿਹੜੀ ਕਥਾ ਹੈ ਕਵੀ ਸੰਤੋਖ ਸਿੰਘ ਜੀ ਨੇ ਗੁਰਪ੍ਰਤਪ ਸੂਰਜ ਦੇ ਚ ਲਿਖੀ ਹੈ ਮੈਂ ਤੁਹਾਡੇ ਸਾਹਮਣੇ ਰੱਖਾਂ। ਸਹਿਬਥੇ ਕਹਿੰਦੇ ਨੇ ਸਤਗੁਰੂ ਕੇ ਸਰੀਰ ਹੈ ਜੋ ਸਭ ਥਾਨ ਸਮੇ ਸਭ ਨਾਂਦਰਸ ਹੈ। ਮੇਰਾ ਜਿਹੜਾ ਸਰੀਰ ਹੈ ਇਹਦੇ ਦਰਸ਼ਨ ساری ਜਗ੍ਹਾ ਤੇ ਕੋਈ ਨਹੀਂ। ਔਰ ਇਹ ਅੱਜ ਹੈ ਤੇ ਕੱਲ ਨਹੀਂ ਹੈ। ਸਤਗੁਰੂ ਕੇ ਸਰੀਰ ਹੈ ਜੋ ਸਭ ਥਾਨ ਸਮੇ ਸਭ ਨਾਂਦਰਸ ਹੈ। ਹਰ ਜਗ੍ਹਾ ਇਸ ਸਰੀਰ ਦੇ ਦਰਸ਼ਨ ਨਹੀਂ ਕਰ ਸਕਦੇ ਔਰ ਹਰ ਵਕਤ ਵੀ ਨਹੀਂ ਕਰ ਸਕਦੇ ਗ੍ਰੰਥ ਰੇਦਾ ਗੁਰ ਕੋ ਇਹੋ ਜਾਣੋ ਉੱਤਮ ਹੈ ਸਭ ਕਾਲ ਰਹੇ ਗੁਰੂ ਦੀ ਆਤਮਾ ਪ੍ਰਭੂ ਦੀ ਜੋਤ ਗੁਰ ਗ੍ਰੰਥ ਸਾਹਿਬ ਨੂੰ ਕਰਕੇ ਜਾਣੋ ਉੱਤਮ ਨੇ ਹਰ ਸਮੇਂ ਵਿੱਚ ਨੇ ਹਰ ਜਗ੍ਹਾ ਤੇ ਨੇ ਜੰਗਲ ਵਿੱਚ ਬੈਠ ਕੇ ਅਗਰ ਜਪਜੀ ਸਾਹਿਬ ਦਾ ਪਾਠ ਕਿਸ ਨੇ ਆਰੰਭ ਕਰ ਦਿੱਤਾ ਹੈ ਗੁਰੂ ਮੇਰੇ ਸੰਗ ਸਦਾ ਹੈ ਸਫਰ ਵਿੱਚ ਹੈ ਸੁਖਮਨੀ ਸਾਬ ਦਾ ਪਾਠ ਆਰੰਭ ਕਰ ਦਿੱਤਾ ਹੈ ਗੁਰੂ ਮੇਰੇ ਸੰਗ ਸਦਾ ਹੈ ਨਾਲ ਕਰਦੇ ਚ ਬੈਠਾ ਹੈ ਕਾਂਗਰੇ ਚ ਬੈਠਾ ਹੈ ਇਹਨੇ ਰੇ ਰਾਸਾਬ ਦਾ ਜਪ ਸ਼ੁਰੂ ਕਰ ਦਿੱਤਾ ਹੈ ਤੋ ਗੁਰੂ ਮੇਰੇ ਸੰਗ ਸਦਾ ਹੈ ਨਾਲੇ ਜੋ ਸਦਾ ਸੰਗ ਨਹੀਂ ਉਹ ਪ੍ਰਭੂ ਵੀ ਨਹੀਂ ਜੋ ਸਦਾ ਸੰਗ ਨਹੀਂ ਉਹ ਗੁਰੂ ਵੀ ਨਹੀਂ ਹੈ ਇਹ ਵੀ ਮਾਰਜ਼ ਕਰਦੇ ਪ੍ਰਕਾਸ਼ ਦੇ ਰੂਪ ਦੇ ਚ ਪ੍ਰਮਾਤਮਾ ਸਦਾ ਸੰਗ ਹੈ ਸ਼ਬਦ ਦੇ ਰੂਪ ਦੇ ਗੁਰੂ ਸਦਾ ਸੰਗ ਹੈ ਉਹ ਸਦਾ ਸੰਗ ਗੁਰੂ ਦਾ ਅਜ ਦੇ ਦਿਨ ਹਰੀ ਮੰਦਰ ਸਾਹਿਬ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਰੂਪ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪ੍ਰਕਾਸ਼ ਕੀਤਾ ਤੇ ਆਖਿਆ ਮੇਰੇ ਸਰੂਪ ਤੇ ਸਾਹਿਬ ਹੈ ਦੇਰ ਮੇਰੇ ਸਰੂਪ ਤੋਂ ਵੱਡਾ ਕਰਕੇ ਜਾਣਾ ਮੈਂ ਖੁਦ ਪੁਜਾਰੀ ਮੇਰੇ ਸਰੂਪ ਤੇ ਯਾਂ ਤੇ ਹੈ ਦੇਰਗ ਸਾਹਿਬ ਜਾਨ ਅਦਾਇਬ ਕਹਿਓ ਇਹ ਮੇਰੇ ਸਾਹਿਬ ਨੇ ਮੈਂ ਇਨਾਂ ਦਾ ਗੁਲਾਮ ਮੈਂ ਖੁਦ ਪੁਜਾਰੀ ਗੁਰੂ ਅਰਜਨ ਦੇਵ ਮੇਰੇ ਸਰੂਪ ਤੋਂ ਵੱਡਾ ਕਰਕੇ ਜਾਣ। ਮੈਂ ਖੁਦ ਪੁਜਾਰੀ ਗੁਰੂ ਅਰਜਨ ਦੇਵ ਜੀ। ਇਹ ਉਹ ਸ਼ਬਦ ਹੈ ਜੋ ਪ੍ਰਮਾਤਮਾ ਤੋਂ ਆਇਆ। ਈਸ਼ਵਰ ਤੋਂ ਆਇਆ। ਜਿਸ ਸ਼ਬਦ ਤੋਂ ਸਾਰਾ ਸੰਸਾਰ ਆਇਆ ਹੈ। ਉਹ ਸ਼ਬਦ ਜਿਸ ਨੂੰ ਸੁਣਾਈ ਦੇ ਜਾਏ ਸੰਤ ਹੈ, ਭਗਤ ਹੈ। ਪਰ ਜੋ ਸੁਣ ਕੇ ਪ੍ਰਗਟ ਕਰ ਦੇਵੇ ਉਹ અવਤਾਰ ਹੈ। ਮਹਾਰਾਜ ਕੇਦਰ ਮੈਂ ਚੁੱਪ ਹੋ ਗਿਆ ਮੈਨੂੰ ਜੋ ਕੁਝ ਸੁਣਾਈ ਦਿੱਤਾ ਹੈ ਬ੍ਰਹਿਮੰਡ ਦੇ ਵਿੱਚ ਜਗਤ ਦੇ ਲੋਕੋ ਤੁਸੀਂ ਸੁਣ ਲਓ ਜੈਸੇ ਮੈਂ ਆਵੇ ਕਸਮ ਕੀ ਬਾਣੀ ਫੈਸੜਾ ਕਰੀ ਗਿਆਨ ਵੇ ਲਾ ਲੋ ਕਦੀਜਾ ਨੇ ਮੁਹੰਮਦ ਸਾਹਿਬ ਨੂੰ ਸੁਣ ਕੇ ਕਿਹਾ ਕਿ ਬੋਲ ਤੁਹਾਡੇ ਨਹੀਂ ਹੋ ਸਕਦੇ ਇਤਨੇ ਤਰਤੀਬ ਦੇ ਵਿੱਚ ਔਰ ਇਤਨੇ ਗਿਆਨਮਈ ਔਰ ਇਤਨੇ ਰਸਦਾਏ ਕਿ ਤੁਹਾਡੇ ਬੋਲ ਨਹੀਂ ਹੋ ਸਕਦੇ ਮੁਹੰਮਦ ਸਾਹਿਬ ਦੀ ਅੱਖਾਂ ਭਰੀਆਂ ਹੀਆਂ ਸਨ ਅਸ਼ਕਬਾਰ ਖਾਨ ਨਾਲ ਕਹਿਣ ਲੱਗੇ ਕਦੀਜਾ ਤੂੰ ਠੀਕ ਸਮਝਿਆ ਮੁਹੰਮਦ ਤੇ ਚੁੱਪ ਕਰ ਗਿਆ ਸ਼ਾਇਦ ਹੁਣ ਨਹੀਂ ਬੋਲ ਸਕੇਗਾ ਜੋ ਤੂੰ ਸੁਣਿਆ ਇਹ ਖੁਦਾ ਨੂੰ ਹੀ ਸੁਣਿਆ ਮੁਹੰਮਦ ਤੇ ਹੁਣ ਨਹੀਂ ਬੋਲ ਸਕੇਗਾ ਮੁਹੰਮਦ ਤੇ ਚੁੱਪ ਕਰ ਗਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਹਾਂ ਆਪ ਕੋ ਬੋਲਣਾ ਜਾਣਦਾ ਹੋਖੇ ਹਾ ਸਭ ਹੁਕਮਾਉ ਹੁਣ ਤੇ ਮੈਂ ਬੋਲਣਾ ਜਾਣਦਾ ਹੀ ਨਹੀਂ ਗੱਲ ਖਤਮ ਹੁਣ ਜੋ ਕੁਝ ਬੋਲਦਾ ਹੈ ਖਸਮ ਹੀ ਬੋਲਦਾ ਹੈ ਪਰਮਾਤਮਾ ਬੋਲਦਾ ਹੈ ਈਸ਼ਵਰ ਬੋਲਦਾ ਹੈ ਉਸ ਈਸ਼ਵਰ ਦੇ ਬੋਲ ਸੁਣਨੇ ਜਿਸ ਨੂੰ ਨਸੀਬ ਹੋਵੇ ਕੁਝ ਕਿਸਮਤ ਹੈ ਜਿਸ ਨੂੰ ਜੁੜਨਾ ਨਸੀਬ ਹੋਵੇ ਉਹ ਤੇ ਜੀਵਨ ਮੁਕਤ ਹੋ ਗਿਆ ਉਹ ਤੇ ਜੀਵਨ ਮੁਕਤ ਹੋ ਗਿਆ ਇਤਨੀ ਸੇਵਾ ਪ੍ਰਵਾਨ ਕਰਨੇ ਹੁਣ ਇੱਕ ਸ਼ਬਦ ਸੁਣ ਆਨੰਦ ਸਾਹਿਬ ਦਾ ਪਾਠ ਤੇ ਸਮਾਪਤੀ ਰੋਜ਼ ਪੜਤੋ ਨਾ ਦਾਸ ਤੁਹਾਡੀ ਸੇਵਾ ਕਰੇਗਾ ਗਲਵਨ ਥਰਸਡੇ ਤੱਕ ਵੀਰਵਾਰਤਕ ਉਮੇਦੇ ਆਪ ਸਮੇਸਤ ਪਹੁੰਚ ਗਏ ਸਤਗੁਰੂ ਦੀ ਹਾਜ਼ਰੀ ਭਰੋਗੇ ਬੋਲ ਚੁਬ ਦੀ ਸ਼ਮਾ ਤੁਸੀਂ ਬੜੇ ਇਕਾਗਰਤਾ ਨਾਲ ਟਿਕਾਉ ਨਾਲ ਸਰਵਨ ਗੀਤਾ ਬਾਰ ਬਾਰ ਸਾਰਿਆਂ ਦਾ ਧੰਨਵਾਦ ਪਤੇ ਪ੍ਰਮਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ